ਸ਼ੋਪਨ ਸ਼ਰਮਾ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਵਧੀਆ ਤਰੀਕੇ ਨਾਲ ਨੱਥ ਪਾਈ ਜਾਣ। ਜਿਹੜੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ- ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਬਣਦੀ ਜਗ੍ਹਾ ਜੇਲ੍ਹ ਹੀ ਆ, ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਇੱਥੇ ਮੈਂ ਤਾਂ ਅੰਦਰ ਕੰਮ ਤੋਂ ਆ ਕੇ ਅੰਦਰ ਬੈਠਾ ਸੀਗਾ ਨਹਾ ਧੋ ਕੇ, ਤੇ ਮੁੰਡਾ ਭੱਜਾ ਆਇਆ ਅੰਦਰ ਨੂੰ ਟੋਨੀ, ਜਿਹਦੇ ਗੋਲੀ ਚਲਾਈਆਂ ਆ ਤੇ ਉਹ ਉੱਪਰ ਚੜ ਗਿਆ।
ਜੀ,
ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਆ ਅ, ਆਪਣਾ ਕੀ ਕਹਿੰਦੇ ਆ, ਜਿਹੜੀ ਇੰਸਟਾਗ੍ਰਾਮ ਦੀਆਂ ਵੀਡੀਓ ਨੂੰ ਲੈ ਕੇ ਤੁਸੀਂ ਦੇਖਦੇ ਵੀ ਹੋਣੇ ਆ, ਕਈ ਇਦਾਂ ਦਾ ਫੁਕਰਪਣਾ ਕਰਦੇ ਆ, ਕੋਈ ਇੱਥੋਂ ਦੀ ਕੀ ਕੱਢ ਰਿਹਾ ਹੈ, ਕੋਈ ਮੋਟਰਸਾਈਕਲ ਚਲਾ ਰਿਹਾ, ਖੜਾ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਨੱਥ ਪੈਣੀ।
ਫਾਇਰ ਕੀ ਦੋ ਕੀਤੇ ਆ, ਇੱਕ ਲੱਭ ਪਿਆ ਉਹ ਜਿਹੜਾ ਹੁੰਦਾ ਕੈਪ ਜਿਹਾ ਉਹਦਾ, ਉਹ ਲੱਭ ਪਿਆ ਆ, ਇੱਕ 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 ਨਹੀਂ ਲੱਭਾ ਹੈਗਾ। ਉਹਨਾਂ ਦੇ ਨਿਆਣੇ ਨਾਲ ਹੀ ਕੋਈ ਵੀਡੀਓ ਵੀਡੀਓ ਜਿਹੜੇ ਇੰਸਟਾਗ੍ਰਾਮ ਤੇ ਬਣਾਉਂਦੇ ਆ।
ਇੰਸਟਾਗ੍ਰਾਮ ਤੇ ਵੀਡੀਓ ਨੂੰ ਲੈ ਕੇ?
ਹਾਂ, ਉਹ- ਹਾਂ, ਸਟਾਰ ਦੇ ਸਟਾਰ ਹੈ ਮੁੰਡਾ।
ਅੱਛਾ, ਉਸ ਚੀਜ਼ ਨੂੰ ਲੈ ਕੇ?
ਹਾਂਜੀ।
ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੁ ਸੀਗੀ ਜਿਨ੍ਹਾਂ ਵੱਲੋਂ ਗੋਲੀ ਕੀਤੀ?
ਉਹ ਵੀ ਅਠਾਰਾਂ ਉੱਨੀ ਵੀਹ ਸਾਲ ਦੇ ਹੋਣੇ, ਬਸ ਬਸ ਇੰਨੇ ਹੋਣੇ ਆ ਬਸ।
ਬੰਦੇ ਪਤਾ ਤੁਹਾਨੂੰ ਕਿੱਥੇ ਰਹਿੰਦੇ ਨੇ ਜਿਨ੍ਹਾਂ ਨੇ ਗੋਲੀਆਂ?
ਉਹ ਪਰਿਵਾਰ ਵਾਲੇ ਕਹਿੰਦੇ ਸੀ ਵੀ ਕੋਈ ਇੱਥੇ ਫਾਇਰ ਹੋਇਆ ਗਲੀ ਦੇ ਵਿੱਚ, ਤੇ ਅਸੀਂ ਮੌਕੇ ਤੇ ਗਏ ਸੀ, ਕੋਈ ਵੈਰੀਫਾਈ ਕਰ ਰਹੇ ਹਾਂ। ਕੋਈ ਵਿੱਚ ਕਹਿ ਰਹੇ ਨੇ ਕੋਈ ਬੁਲਟ ਮੋਟਰਸਾਈਕਲ ਲੰਘਿਆ ਸੀ, ਉਹ ਪਟਾਕੇ ਪਟੂਕੇ ਜਿਵੇਂ ਮਾਰਦੇ ਉਹ ਮਾਰ ਗਿਆ।
ਪਹਿਲਾਂ ਵੀ ਹੋਇਆ ਜੀ, ਪਹਿਲਾਂ ਵੀ ਕਈ ਵਾਰੀ, ਦੋ ਤਿੰਨ ਵਾਰੀ ਉਹ ਇੱਟਾਂ ਉੱਟਾਂ ਮਾਰ ਕੇ ਗਏ, ਬੋਤਲਾਂ ਮਾਰ ਕੇ ਗਏ ਆ, ਦਾਤ ਦੂਤ ਵੀ ਮਾਰੇ, ਗੇਟ ਗੂਟ ਭੰਨ ਗਏ ਸੀਗੇ ਉਦੋਂ। ਮੰਗ ਤਾਂ ਕੀਤੀ ਹੈ ਜੀ, ਹੁਣ ਦੇਖੋ ਕਾਰਵਾਈ ਕਰਦੇ ਕਿ ਨਹੀਂ ਕਰਦੇ, ਇਹ ਤਾਂ ਹੁਣ ਉਹਨਾਂ ਤੇ ਹੈ ਜੀ। ਹਾਂਜੀ, ਉਹਦਾ ਤਾਂ ਆਏ ਸੀਗੇ ਪੁਲਿਸ ਪ੍ਰਸ਼ਾਸਨ, ਐਸਐਚਓ ਸਾਹਿਬ ਵੀ ਆਏ ਸੀਗੇ, ਚੌਂਕੀ ਤੋਂ ਵੀ ਮੁਲਾਜ਼ਮ ਆਏ ਸੀਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਟਿੱਬਾ ਰੋਡ ਨਜ਼ਦੀਕ ਸੁਤੰਤਰ ਨਗਰ ਗਲੀ ਨੰਬਰ ਇੱਕ ਦੇ ਵਿੱਚ ਮੌਜੂਦ ਆ, ਜਿੱਥੇ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਸ਼ਰੇਆਮ ਜਿਹੜੀ ਹੈ ਇਸ ਗਲੀ ਦੇ ਵਿੱਚ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਦੇਖਣ ਨੂੰ ਮਿਲਦਾ ਹੈ। ਸੋ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਆਉਂਦੇ ਨੇ, ਸੋ ਉਹਨਾਂ ਵੱਲੋਂ ਆਪਣੇ ਹੱਥਾਂ ਦੇ ਵਿੱਚ ਵੈਪਨ ਜਿਹੜਾ ਫੜਿਆ ਹੁੰਦਾ ਹੈ, ਸ਼ਰੇਆਮ ਉਹਨਾਂ ਵੱਲੋਂ ਜਿਹੜੀ ਹੈ ਸ਼ੂਟ ਵੀ ਕੀਤੀ ਜਾਂਦੀ ਹੈ। ਸੋ ਤਸਵੀਰਾਂ ਜਿਹੜੀਆਂ ਉਸ ਗਲੀ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿਨ੍ਹਾਂ ਦੇ ਉੱਤੇ ਫਾਇਰ ਹੁੰਦੇ ਆ, ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਜਾਂਦਾ, ਉਹ ਪਰਿਵਾਰ ਸਾਡੇ ਨਾਲ ਮੌਜੂਦ ਹੈ। ਸੋ ਜਾਣਕਾਰੀ ਲਵਾਂਗੇ ਆਖਿਰਕਾਰ ਹੋਇਆ ਕੀ ਸੀਗਾ, ਕਿਉਂਕਿ ਨਾਮ ਕੀ ਹੈ ਬ੍ਰਦਰ ਤੁਹਾਡਾ?
ਵਿਜੇ ਕੁਮਾਰ ਜੀ।
ਅੱਛਾ, ਕੀ ਹੋਇਆ ਸੀਗਾ? ਕਿਸ ਮਹੱਲੇ ਦੇ ਵਿੱਚ ਘਰ ਹੈਗਾ ਤੁਹਾਡਾ?
ਘਰ ਇੱਥੇ ਨਾਲੇ ਘਰ ਆ ਸਾਡਾ, ਸਾਹਮਣੇ ਘਰ ਆ। ਹਾਂਜੀ।
ਕੀ ਹੋਇਆ ਸੀਗਾ?
ਇੱਥੇ ਮੈਂ ਤਾਂ ਅੰਦਰ ਕੰਮ ਤੋਂ ਆ ਕੇ ਅੰਦਰ ਬੈਠਾ ਸੀਗਾ ਨਹਾ ਧੋ ਕੇ, ਤੇ ਮੁੰਡਾ ਭੱਜਾ ਆਇਆ ਅੰਦਰ ਨੂੰ ਟੋਨੀ, ਜਿਹਦੇ ਗੋਲੀ ਚਲਾਈਆਂ ਆ ਤੇ ਉਹ ਉੱਪਰ ਚੜ ਗਿਆ ਉੱਪਰੋਂ, ਤੇ ਉਹ ਤੋਂ ਵੈਪਨ ਮਾਰ ਗੋਲੀਆਂ ਮਾਰੀਆਂ ਦੋ ਨਹੀਂ।
ਜੀ, ਅੱਛਾ।
ਇੱਧਰ ਇੱਧਰ ਮਾਰੀ ਆ।
ਕਿਹਨਾਂ ਵੱਲੋਂ ਗੋਲੀਆਂ ਮਾਰੀਆਂ?
ਮੁੰਡਿਆਂ ਵੱਲੋਂ ਜਿਹੜੇ ਆਏ ਸੀ ਤਿੰਨ।
ਕਿੰਨੇ ਜਣੇ ਸੀਗੇ ਉਹ?
ਤਿੰਨ ਜਣੇ ਸੀਗੇ।
ਕਿਸ ਚੀਜ਼ ਤੋਂ ਆਏ ਸੀ?
ਮੋਟਰਸਾਈਕਲ ਤੇ ਆਏ ਸੀਗੇ। ਹਾਂਜੀ।
ਕੀ ਮਨਸਾ ਸੀਗੀ ਉਹਨਾਂ ਦੀ, ਮਤਲਬ ਉਹਨਾਂ ਦੇ ਹੱਥਾਂ ਦੇ ਵਿੱਚ ਕੀ ਕੁਝ ਸੀਗਾ ਦੇਖਿਆ?
ਪਤਾ ਨਹੀਂ ਹੁਣ ਲੱਗਾ, ਹੁਣ ਭੱਜ ਗਏ ਉਹ ਨਾਲੇ ਹੀ।
ਅੱਛਾ।
ਹਾਂਜੀ।
ਕੀਤੇ ਉਹਨਾਂ ਨੇ?
ਸ਼ੂਟ ਫਾਇਰ ਕੀ ਦੋ ਕੀਤੇ ਆ, ਇੱਕ ਲੱਭ ਪਿਆ ਉਹ ਜਿਹੜਾ ਹੁੰਦਾ ਕੈਪ ਜਿਹਾ ਉਹਦਾ, ਉਹ ਲੱਭ ਪਿਆ ਆ, ਇੱਕ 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 ਨਹੀਂ ਲੱਭਾ ਹੈਗਾ।
ਅੱਛਾ, ਅੱਛਾ, ਰਾਤ ਕਿੰਨੇ ਵਜੇ ਦਾ ਮਾਮਲਾ ਹੈ?
ਸਾਢੇ ਦਸ ਵਜੇ ਦਾ।
ਸਾਢੇ ਦਸ ਵਜੇ ਦਾ।
ਹਾਂਜੀ।
ਤੇ ਪੁਲਿਸ ਬੁਲਾਈ ਸੀ ਮੌਕੇ ਤੇ?
ਪੁਲਿਸ ਆਈ ਸੀ, ਐਸਐਚਓ ਸਾਹਿਬ ਆਏ ਸੀ। ਪਹਿਲਾਂ ਹੋਲੀ ਦੇ ਦਿਨ ਹੋਇਆ ਸੀਗਾ, ਅਸੀਂ ਗਏ ਸੀ ਮੱਥਾ ਟੇਕਣ, ਇਹ ਵੀ ਮੁੰਡੇ ਵੀ ਆਏ ਨਹੀਂ ਸੀ ਘਰੇ, ਇਹ ਵੀ ਗਏ ਸੀ ਮਾਤਾ ਮੱਥਾ ਟੇਕਣ ਗਏ ਸੀਗੇ।
ਅਤੇ ਉੱਧਰੋਂ ਆ ਕੇ ਰਾਤ ਨੂੰ ਬੋਤਲਾਂ ਭੰਨ ਕੇ ਗਏ ਆ।
ਤੇ ਕਿਵੇਂ ਦੇਖਦੇ ਹੋ ਕਿ ਇੱਕ ਛੋਟੇ ਬੱਚੇ ਜਿਹੜੇ ਆ ਗਲੀ ਦੇ ਵਿੱਚ ਬੈਠੇ ਹੁੰਦੇ ਆ ਤੇ ਉਸ ਤੋਂ ਬਾਅਦ ਨੌਜਵਾਨ ਆਉਂਦੇ ਨੇ, ਉਹਨਾਂ ਵੱਲੋਂ ਸ਼ਰੇਆਮ ਜਿਹੜੀ ਹੈ ਇਸ ਗਲੀ ਦੇ ਵਿੱਚ ਗੁੰਡਾਗਰਦੀ ਕੀਤੀ ਜਾਂਦੀ?
ਹੂੰ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਖਤਰਾ, ਬੱਚਿਆਂ ਨੂੰ ਖਤਰਾ, ਸਾਰੇ ਸਿਆਣਿਆਂ ਨੂੰ ਖਤਰਾ ਆ, ਕਿਸੇ ਦੀ ਗੋਲੀ ਲੱਗ ਸਕਦੀ ਹੈ।
ਹੂੰ ਕਾਰਨ ਕੀ ਰਿਹਾ, ਕਿਉਂ ਉਹਨਾਂ ਵੱਲੋਂ ਮਤਲਬ ਇਹ ਹਮਲਾ ਕੀਤਾ ਗਿਆ?
ਪੁਰਾਣੀ ਰੰਜਿਸ਼ ਇਹਨਾਂ ਦੀ ਹੈ ਕੋਈ, ਉਹਨਾਂ ਦੇ ਨਿਆਣੇ ਨਾਲ ਹੀ ਕੋਈ ਵੀਡੀਓ ਵੀਡੀਓ ਜੇ ਇੰਸਟਾਗ੍ਰਾਮ 'ਤੇ ਬਣਾਉਂਦੇ ਆ।
ਤੁਹਾਡੇ ਨਾਲ ਕੋਈ ਰੰਜਿਸ਼ ਆ? ਇੰਸਟਾਗ੍ਰਾਮ ਤੇ ਵੀਡੀਓ ਨੂੰ ਲੈ ਕੇ?
ਹਾਂ, ਉਹ ਹਾਂ ਸਟਾਰ ਦੇ ਸਟਾਰ ਹੈ ਮੁੰਡਾ।
ਹੂੰ ਅੱਛਾ, ਉਸ ਚੀਜ਼ ਨੂੰ ਲੈ ਕੇ।
ਹਾਂਜੀ,
ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੁ ਸੀਗੀ ਜਿਨ੍ਹਾਂ ਵੱਲੋਂ ਗੋਲੀ ਕੀਤੀ ਚਲਾਈ ਗਈ?
ਉਹ ਵੀ ਅਠਾਰਾਂ ਉੱਨੀ ਵੀਹ ਸਾਲ ਦੇ ਹੋਣੇ ਬਸ, ਵੱਧ ਤੋਂ ਇੰਨੇ ਹੋਣੇ ਆ, ਵੱਧ ਨਹੀਂ।
ਉਹ ਬੰਦੇ ਪਤਾ ਤੁਹਾਨੂੰ ਕਿੱਥੇ ਰਹਿੰਦੇ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਇਹ ਦੱਸਿਆ ਵੀ ਦੁੱਗਰੀ ਦੇ ਇੱਕ ਸਾਈਡ ਤੋਂ, ਇੱਕ ਹੁੰਦਲ ਚੌਂਕ ਤੋਂ ਆ, ਇੱਕ ਨਹੀਂ ਪਤਾ ਹੁਣ ਕਿੱਥੇ ਦਾ ਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵੀ ਸਾਨੂੰ ਫਿਰ ਸਾਡਾ ਇਨਸਾਫ ਹੋਣਾ ਚਾਹੀਦਾ ਸਾਨੂੰ ਵੀ ਸਾਡੇ ਬਾਹਰ ਹਮਲੇ ਹੁੰਦੇ ਆ।
ਬਿਲਕੁਲ, ਸੋ ਦੱਸ ਦਈਏ ਕਿ ਆਏ ਦਿਨ ਸੋਸ਼ਲ ਮੀਡੀਆ ਇੱਕ ਜਰੀਆ ਜਿਹੜਾ ਬਣਿਆ ਜਾ ਰਿਹਾ ਵਾ, ਜਿਹਦੇ ਵਿੱਚ ਨੌਜਵਾਨ ਦੇਖ ਸਕਦੇ ਹੋ ਕਿ ਇੱਕ ਦੂਜੇ ਦੇ ਜਿਹੜੇ ਗਹਿਰੇ ਜਿਹੜੇ ਦੁਸ਼ਮਣ ਬਣੇ ਜਾ ਰਹੇ ਨੇ, ਕਿਉਂਕਿ ਉਹਨਾਂ ਦੀ ਉਮਰ ਵੀ ਕਾਫੀ ਘੱਟ ਹੁੰਦੀ ਹੈ। ਪਰ ਪਰਿਵਾਰ ਦੇ ਵਿੱਚ ਜਿਸ ਫਾਦਰ ਨਾਲ ਗੱਲ ਕੀਤੀ, ਉਹਦੇ ਵੱਲੋਂ ਕਹਿਣਾ ਕਿ ਇੰਸਟਾਗ੍ਰਾਮ ਦੇ ਉੱਤੇ ਉਹਨਾਂ ਦਾ ਮੁੰਡਾ ਜਿਹੜਾ ਹੈ ਉਹ ਕਾਫੀ ਫੇਮਸ ਹੈ, ਜਿਸ ਨੂੰ ਲੈ ਕੇ ਜਿਹੜੇ ਜਿਨ੍ਹਾਂ ਵੱਲੋਂ ਜਿਹੜੀ ਹੈ ਗੋਲੀ ਚਲਾਈ ਜਾਂਦੀ ਹੈ, ਉਹਨਾਂ ਦੀ ਉਮਰ ਜਿਹੜੀ ਹੈ ਉਹ ਵੀ ਅਠਾਰਾਂ ਤੋਂ ਵੀਹ ਸਾਲ ਦੀ ਜਿਹੜੀ ਦੱਸੀ ਜਾ ਰਹੀ ਹੈ। ਮੋਟਰਸਾਈਕਲ ਦੇ ਵਿੱਚ ਆਉਂਦੇ ਨੇ, ਉਹਨਾਂ ਵੱਲੋਂ ਸ਼ਰੇਆਮ ਜਿਹੜਾ ਉਸ ਸੜਕ ਦੇ ਵਿੱਚ ਫਾਇਰ ਕੀਤਾ ਜਾਂਦਾ। ਉਸ ਗਲੀ ਦੇ ਵਿੱਚ ਮੌਜੂਦ ਹੈ ਜਿਸ ਗਲੀ ਦੇ ਵਿੱਚ ਫਾਇਰ ਕੀਤਾ ਜਾਂਦਾ। ਤੁਹਾਨੂੰ ਦੱਸ ਦਿੰਦੇ ਤਸਵੀਰਾਂ ਜਿਹੜੀਆਂ ਬਿਲਕੁਲ ਇਹ ਸੀਸੀਟੀਵੀ ਕੈਮਰਾ ਜਿਹੜਾ ਵਾ ਉਸ ਕੈਮਰੇ ਦੇ ਵਿੱਚ ਕੈਪਚਰ ਹੋਈਆਂ, ਜਿਹੜੀ ਵੀਡੀਓ ਬਿਲਕੁਲ ਸਾਹਮਣੇ ਤੋਂ ਆਉਂਦੇ ਨੇ, ਉਸ ਤੋਂ ਬਾਅਦ ਇਸ ਗਲੀ ਦੇ ਵਿੱਚ ਸਿੱਧੀ ਉਹਨਾਂ ਵੱਲੋਂ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਸੋ ਸੁਤੰਤਰ ਨਗਰ ਦੇ ਵਿੱਚ ਨਜ਼ਦੀਕ ਹੀ ਜਿਹੜਾ ਦੇਖ ਸਕਦੇ ਹੋ ਕਿ ਇਸ ਨਜ਼ਦੀਕ ਸੁਤੰਤਰ ਨਗਰ ਦੇ ਵਿੱਚ Ludhiana ਮੇਅਰ ਦਾ ਵੀ ਜਿਹੜਾ ਘਰ ਪੈਂਦਾ ਹੈ। ਸੋ ਕਿਤੇ ਨਾ ਕਿਤੇ ਪਿੱਛੇ ਚੰਦ ਕਦਮਾਂ ਦੀ ਦੂਰੀ ਦੇ ਵਿੱਚ ਸੁਭਾਸ਼ ਨਗਰ ਚੌਂਕੀ ਵੀ ਜਿਹੜੀ ਪੈਂਦੀ ਹੈ। ਸੋ ਥੋੜੀ ਦੂਰ ਦੇ ਵਿੱਚ ਹੀ ਇਹ ਟਿੱਬਾ ਥਾਣਾ ਵੀ ਜਿਹੜਾ ਪੈਂਦਾ ਹੈ। ਸੋ ਬੇਖੌਫ ਬੇਖੌਫ ਜਿਹੜੇ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਇਸ ਗਲੀ ਵਿੱਚ ਦੇਖਣ ਨੂੰ ਮਿਲਦਾ। ਰਾਤ ਫਾਇਰਿੰਗ ਜਿਹੜੀ ਹੈ ਕੀਤੀ ਜਾਂਦੀ ਹੈ ਮੁੰਡਿਆਂ ਵੱਲੋਂ, ਵੈਪਨ ਜਿਹੜਾ ਆਪਣੇ ਹੱਥਾਂ ਦੇ ਵਿੱਚ ਫੜਿਆ ਹੁੰਦਾ। ਸੋ ਦੇਖ ਸਕਦੇ ਹੋ ਕਾਫੀ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਵੀ ਇਸ ਏਰੀਆ ਦੇ ਵਿੱਚ ਦੇਖਣ ਨੂੰ ਮਿਲਦਾ। ਸੋ ਦੇਖ ਸਕਦੇ ਹੋ ਕਿ ਗੋਲੀ ਦੇ ਜਿਹੜੇ ਨਿਸ਼ਾਨ ਆ ਉਹ ਵੀ ਦਿਖਾਏ ਜਾ ਰਹੇ ਨੇ ਕਿ ਕਿਸ ਤਰੀਕੇ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਸੋ ਗੋਲੀ ਦਾ ਦੇਖ ਸਕਦੇ ਹੋ ਕਿ ਜਦੋਂ ਫਾਇਰਿੰਗ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਦੇਖ ਸਕਦੇ ਹੋ ਕਿ ਉੱਪਰ ਕਿਸ ਤਰੀਕੇ ਗੋਲੀ ਜਿਹੜੀ ਹੈ ਉੱਪਰ ਜਾ ਕੇ ਵੱਜਦੀ ਹੈ। ਸੋ ਕਿਤੇ ਨਾ ਕਿਤੇ ਕਾਫੀ ਬਿਲਕੁਲ ਜਿਸ ਗਲੀ ਦੇ ਵਿੱਚ, ਜਿਸ ਜਗ੍ਹਾ ਦੇ ਉੱਤੇ ਉਹਨਾਂ ਵੱਲੋਂ ਫਾਇਰ ਕੀਤੇ ਜਾਂਦੇ ਨੇ, ਉਸ ਗਲੀ ਦੇ ਵਿੱਚ ਦੁਕਾਨ ਦੇਖ ਸਕਦੇ ਹੋ ਕਰਿਆਨੇ ਦੀ ਜਿਹੜੀ ਸਾਹਮਣੇ ਹੈ। ਸੋ ਉਹਨਾਂ ਨੇ ਵੀ ਜਾਣਕਾਰੀ ਲਵਾਂਗੇ। ਆਖਿਰਕਾਰ ਉਹ ਮੁੰਡਿਆਂ ਦੀ ਜਿਹੜੀ ਉਮਰ ਹੈ ਉਹ ਤਕਰੀਬਨ ਵੀਹ ਸਾਲ ਦੱਸੀ ਜਾ ਰਹੀ ਹੈ। ਬ੍ਰਦਰ, ਉਹ ਜਿਹੜੀ ਰਾਤ ਨੂੰ ਗੋਲੀ ਚਲਾਈ ਜਾਂਦੀ ਹੈ ਬੀਤੀ ਰਾਤ, ਤਕਰੀਬਨ ਕਿੰਨੇ ਵਜੇ ਦਾ ਸਮਾਂ ਸੀਗਾ ਉਹ?
ਉਹ ਸਾਢੇ ਦਸ ਵਜੇ ਦਾ ਸਰ ਟਾਈਮ ਸੀ। ਹਾਂਜੀ।
ਅੱਛਾ, ਤੇ ਕਿਹਨਾਂ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ?
ਇਹ ਸਾਡੇ ਇੱਥੇ ਨਾਲ ਹੀ ਗੁਆਂਢੀ ਹੈ ਜੀ, ਉਹਨਾਂ ਦਾ ਮੁੰਡੇ ਦਾ ਨਾਮ ਹੈਗਾ ਟੋਨੀ ਚੌਹਾਨ।
ਅੱਛਾ,
ਉਹਨਾਂ ਦੇ ਉੱਤੇ ਕੋਈ ਪੁਰਾਣੀ ਰੰਜਿਸ਼ ਦੇ ਕਰਕੇ ਹੈ ਜੀ।
ਉਹਨਾਂ ਦੀ ਕੀ ਰੰਜਿਸ਼ ਹੈਗੀ ਹੈ? ਪਹਿਲਾਂ ਵੀ ਇੱਥੇ ਹਮਲੇ ਹੋਏ ਆ?
ਪਹਿਲਾਂ ਵੀ ਹੋਇਆ ਜੀ, ਪਹਿਲਾਂ ਵੀ ਕਈ ਵਾਰੀ, ਦੋ ਤਿੰਨ ਵਾਰੀ ਉਹ ਇੱਟਾਂ ਉੱਟਾਂ ਮਾਰ ਕੇ ਗਏ, ਬੋਤਲਾਂ ਮਾਰ ਕੇ ਗਏ ਆ, ਦਾਤ ਦੂਤ ਵੀ ਮਾਰੇ, ਗੇਟ ਗੂਟ ਭੰਨ ਗਏ ਸੀਗੇ ਉਦੋਂ।
ਹੂੰ ਅੱਛਾ, ਪ੍ਰਸ਼ਾਸਨ ਆਇਆ ਮੌਕੇ ਤੇ?
ਹਾਂਜੀ। ਪ੍ਰਸ਼ਾਸਨ ਆਇਆ ਸੀ ਜੀ।
ਅੱਛਾ, ਕੀ ਕੁਝ ਉਹਨਾਂ ਵੱਲੋਂ ਕਿਹਾ ਗਿਆ, ਕੀ ਇਨਸਾਫ ਵਾਸਤੇ ਕੀ ਕੁਝ ਕਿਹਾ ਗਿਆ ਵੀ ਕੀ ਕਾਰਵਾਈ ਕੀਤੀ ਜਾਊਗੀ, ਕੁਝ ਮੰਗਿਆ?
ਹਾਂਜੀ। ਮੰਗ ਤਾਂ ਕੀਤੀ ਹੈ ਜੀ, ਹੁਣ ਦੇਖੋ ਕਾਰਵਾਈ ਕਰਦੇ ਕਿ ਨਹੀਂ ਕਰਦੇ, ਇਹ ਤਾਂ ਹੁਣ ਉਹਨਾਂ ਤੇ ਹੈ ਜੀ। ਹਾਂਜੀ। ਉਹਦਾ ਤਾਂ ਆਏ ਸੀਗੇ ਪੁਲਿਸ ਪ੍ਰਸ਼ਾਸਨ, ਐਸ ਐਚ ਓ ਸਾਹਿਬ ਵੀ ਆਏ ਸੀਗੇ, ਚੌਂਕੀ ਤੋਂ ਵੀ ਮੁਲਾਜ਼ਮ ਆਏ ਸੀਗੇ।
ਹੂੰ
ਹਾਂਜੀ।
ਕੀ ਲੱਗਦਾ ਮਾਤਾ ਜੀ, ਇਸ ਰੋਡ ਦੇ ਉੱਤੇ, ਸੜਕਾਂ ਦੇ ਉੱਤੇ ਰਾਤ ਨੂੰ ਬਹਿਣਾ ਕਾਫੀ ਔਖਾ ਨਹੀਂ ਹੋ ਰਿਹਾ ਵੀ ਇੱਕ ਪਾਸੇ ਨੌਜਵਾਨ ਆਉਂਦੇ ਨੇ, ਸਰੇਆਮ ਵੈਪਨ ਫੜਿਆ ਹੁੰਦਾ ਹੈ?
ਹਾਂਜੀ, ਔਖਾ ਆ।
ਔਖਾ ਹੋ ਰਿਹਾ ਇੱਥੇ
ਹਾਂਜੀ, ਆਹ ਛੋਟਾ ਜਿਹਾ ਬੱਚਾ ਸੀ ਸਾਲ ਦਾ, ਤੇ ਉਹ ਅਸੀਂ ਮਸਾਂ ਬਚਾਇਆ ਉਹਨਾਂ ਕੋਲੋਂ।
ਜੀ। ਅੱਛਾ,
ਕਿਤੇ ਉਹਨੂੰ ਕਿਤੇ ਲੱਗ ਜਾਂਦੀ ਗੋਲੀ ਤਾਂ ਕੀ ਬਣਨਾ।
ਉਸ ਤੋਂ ਬਾਅਦ ਉਹ ਮਾਰ ਕੇ ਫਾਇਰ ਚਲੇ ਗਏ, ਉਹਨਾਂ ਦੀ ਮਨਸਾ ਕੀ ਸੀਗੀ?
ਹਾਂ, ਚਲੇ ਗਏ, ਫਿਰ ਰੁਕੇ ਨੇ। ਉਹ ਟੋਨੀ ਨੂੰ ਮਾਰਦੇ ਆ।
ਅੱਛਾ
ਟੋਨੀ ਨੂੰ ਮਾਰਨਾ ਚਾਹੁੰਦੇ ਆ ਕਿ ਅਸੀਂ ਆ ਮੁੰਡੇ ਨੂੰ ਮਾਰਨਾ ਆ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਅਸੀਂ ਇਹੀ ਕਹਿੰਦੇ ਕਿ ਵੀ ਇਹਨਾਂ ਮੁੰਡਿਆਂ ਨੂੰ ਫੜਿਆ ਜਾਏ ਤੇ ਦੁਬਾਰਾ ਨਹੀਂ ਇੱਧਰ ਆਉਣੇ ਚਾਹੀਦੇ।
ਹੂੰ ਹੂੰ
ਹਾਂ।
ਬਿਲਕੁਲ। ਸੋ ਦੱਸ ਦਈਏ ਕਿ ਇਸ ਅਗਰ ਸੁਤੰਤਰ ਨਗਰ ਦੀ ਗੱਲ ਕਰੀਏ, ਸੁਤੰਤਰ ਨਗਰ ਦੇ ਵਿੱਚ ਜਿਸ ਤਰੀਕੇ ਬੇਖੌਫ ਨੌਜਵਾਨ ਜਿਹੜੇ ਨੇ ਉਹਨਾਂ ਵੱਲੋਂ ਜਿਹੜੀ ਹੈ ਫਾਇਰ ਕੀਤੀ ਜਾਂਦੀ ਹੈ। ਸੋ ਰੋਹਿਤ ਜੀ, ਤੁਸੀਂ ਵੀ ਐਸੇ ਮਹੱਲੇ ਦੇ ਵਸਨੀਕ ਹੋ ਤੇ ਕਿਤੇ ਨਾ ਕਿਤੇ ਇਸ ਗਲੀ ਦੇ ਵਿੱਚ ਸ਼ਰੇਆਮ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ ਤੇ ਉਹਨੂੰ ਕਿਸ ਤਰੀਕੇ ਦੇਖਦੇ ਹੋ?
ਮੈਂ ਤਾਂ ਇਸ ਤਰੀਕੇ ਨਾਲ ਦੇਖਣਾ ਚਾਹੁੰਦਾ ਵਾਂ, ਸਭ ਤੋਂ ਪਹਿਲਾਂ ਤਾਂ ਜਿਹੜਾ ਕਿ ਮੁੰਡਾ YouTube ਦਾ ਸਟਾਰ ਹੈ, ਚਲੋ ਜੇ ਉਹ ਸਟਾਰ ਹੈ ਤੇ ਵਧੀਆ ਗੱਲ ਹੈ। ਤੇ ਮੈਂ ਸੋਪਨ ਸ਼ਰਮਾ ਜੀ ਨੂੰ ਵੀ ਇੱਕ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਆ ਅ, ਆਪਣਾ ਕੀ ਕਹਿੰਦੇ ਆ, ਜਿਹੜੀ ਇੰਸਟਾਗ੍ਰਾਮ ਦੀਆਂ ਵੀਡੀਓ ਨੂੰ ਲੈ ਕੇ ਤੁਸੀਂ ਦੇਖਦੇ ਵੀ ਹੋਣੇ ਆ, ਕਈ ਇਦਾਂ ਦਾ ਫੁਕਰਪਣਾ ਕਰਦੇ ਆ, ਕੋਈ ਇੱਥੋਂ ਦੀ ਕੀ ਕੱਢ ਰਿਹਾ, ਕੋਈ ਮੋਟਰਸਾਈਕਲ ਚਲਾ ਰਿਹਾ, ਖੜਾ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ ਕਿ ਜਿਹੜੇ ਇੱਕ ਜਿਹੜੇ ਕ੍ਰਾਈਮ ਵਾਲੇ ਮੁੰਡੇ ਆ, ਇੰਨੀਆਂ ਇੰਨੀਆਂ ਦੀਆਂ ਛੋਟੀਆਂ ਹਲਕੀਆਂ ਉਮਰਾਂ ਹੈ, ਇਹ ਕ੍ਰਾਈਮ ਬਾਅਦ ਕਿੱਥੋਂ ਲੈ ਕੇ ਆ ਰਹੇ ਨੇ? ਸੋਪਨ ਸ਼ਰਮਾ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਵਧੀਆ ਤਰੀਕੇ ਨਾਲ ਨੱਥ ਪਾਈ ਜਾਣ। ਜਿਹੜੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਬਣਦੀ ਜਗ੍ਹਾ ਜੇਲ੍ਹ ਹੀ ਆ, ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਬਿਲਕੁਲ। ਸੋ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਵਸਨੀਕ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਦੇ ਗਲੀ ਦੇ ਵਿੱਚ ਗੋਲੀ ਚੱਲਦੀ ਹੈ ਉਹਨਾਂ ਨਾਲ ਗੱਲਬਾਤ ਕੀਤੀ ਤੇ ਜਿਨ੍ਹਾਂ ਦੇ ਉੱਤੇ ਫਾਇਰ ਹੁੰਦਾ ਉਹਨਾਂ ਨਾਲ ਵੀ ਗੱਲਬਾਤ ਕੀਤੀ। ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਸਟਾਰ ਹੈ, ਸੋ ਉਹਦੇ ਜਿਹੜੇ ਵਿਊਜ਼ ਜ਼ਿਆਦਾ ਆਉਂਦੇ ਨੇ, ਜਿਸ ਨੂੰ ਲੈ ਕੇ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜੇ ਅਠਾਰਾਂ ਤੋਂ ਵੀਹ ਸਾਲ ਉਹ ਨੌਜਵਾਨ ਦੀ ਜਿਹੜੀ ਉਮਰ ਹੁੰਦੀ ਹੈ ਉਹਨਾਂ ਵੱਲੋਂ ਸ਼ਰੇਆਮ ਵੈਪਨ ਹੱਥਾਂ ਦੇ ਵਿੱਚ ਫੜ ਕੇ ਫਾਇਰਿੰਗ ਕੀਤੀ ਜਾਂਦੀ ਹੈ। ਸੋ ਉਹ ਮਾਮਲਾ ਜਿਹੜਾ ਪ੍ਰਸ਼ਾਸਨ ਨਾਲ ਵੀ ਜਾਣਕਾਰੀ ਲਵਾਂਗੇ, ਸੋ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ, ਧੰਨਵਾਦ। ਸਰ, ਸੁਤੰਤਰ ਨਗਰ ਗਲੀ ਨੰਬਰ ਇੱਕ ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ, ਮੋਟਰਸਾਈਕਲ ਸਵਾਰ ਕੋਈ ਨੌਜਵਾਨ ਆਉਂਦੇ, ਸਰ ਕੀ ਮਾਮਲਾ ਸੀਗਾ ਪੂਰਾ?
ਉਹ ਰਾਤ ਸਾਨੂੰ ਮਿਲੀ ਸੀ ਇਤਲਾਹ ਮਿਲੀ ਸੀ, ਅਸੀਂ ਗਏ ਸੀ ਮੌਕੇ 'ਤੇ ਅਤੇ ਉਹ ਪਰਿਵਾਰ ਵਾਲੇ ਕਹਿੰਦੇ ਸੀ ਵੀ ਕੋਈ ਇੱਥੇ ਫਾਇਰ ਹੋਇਆ ਗਲੀ ਦੇ ਵਿੱਚ, ਅਤੇ ਅਸੀਂ ਮੌਕੇ 'ਤੇ ਗਏ ਸੀ, ਕੋਈ ਵੈਰੀਫਾਈ ਕਰ ਰਹੇ ਹਾਂ। ਕੋਈ ਵਿੱਚ ਕਹਿ ਰਹੇ ਨੇ ਕੋਈ ਬੁਲਟ ਮੋਟਰਸਾਈਕਲ ਲੰਘਿਆ ਸੀ, ਉਹ ਪਟਾਕੇ ਪਟੂਕੇ ਜਿਵੇਂ ਮਾਰਦੇ ਉਹ ਮਾਰ ਗਿਆ। ਵੈਰੀਫਾਈ ਕਰ ਰਹੇ ਹਾਂ, ਜਿਵੇਂ ਵੀ ਹੋਇਆ ਫਿਰ ਅਸੀਂ ਕਰਦੇ
ਸਰ, ਉਹਦੀ ਕੋਈ ਸੀਸੀਟੀਵੀ ਆਈ ਨਹੀਂ ਤੁਹਾਡੇ ਅੱਗੇ ਕੋਈ?
ਹਾਂ, ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਰਾਤ 'ਤੇ ਇੱਕ ਘਰ ਵਾਲੇ ਨੂੰ ਪੁੱਛਿਆ ਸੀ, ਉਹ ਉਹਨਾਂ ਦੇ ਕੈਮਰੇ ਕਹਿੰਦੇ ਸਾਡੇ ਚੱਲਦੇ ਨਹੀਂ, ਅਤੇ ਬਾਕੀ ਅਸੀਂ ਕਰ ਰਹੇ ਹਾਂ ਜੋ ਵੀ ਹੈ, ਜ- ਜਿਵੇਂ ਵੀ ਮਿਲਦੀ ਹੈ ਆਪਾਂ ਨੂੰ ਸੀ ਫੁਟੇਜ ਉਸ ਹਿਸਾਬ ਨਾਲ ਦੇ।
ਪਰਿਵਾਰ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਸਰ ਤੁਹਾਨੂੰ?
ਪਰਿਵਾਰ ਵਾਲੇ ਨਹੀਂ ਆਏ ਸਾਡੇ ਕੋਲ ਅਜੇ ਤੱਕ।
ਅੱਛਾ, ਤੇ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਜਾਂਦੇ ਆ ਉੱਥੇ, ਤੇ ਕਾਫੀ ਉੱਥੇ ਏਰੀਆ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਸ ਟਾਈਮ ਦੇਖਣ ਨੂੰ ਮਿਲ ਰਿਹਾ
ਹਾਂ, ਨਹੀਂ ਨਹੀਂ, ਉਹ ਤਾਂ ਮੈਂ ਆਪ ਖੁਦ ਮੌਕੇ 'ਤੇ ਗਿਆ ਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਜੀ।
ਇੱਕ ਫਾਇਰ ਦੱਸਦੇ ਹੋਇਆ, ਪਰ ਉਹ ਵੀ ਅਜੇ ਕਲੀਅਰ ਨਹੀਂ ਹੋ ਰਿਹਾ, ਤੇ ਜਿਵੇਂ ਵੀ ਉਹ ਕਲੀਅਰ ਹੁੰਦਾ ਆਪਾਂ ਉਹ ਦੇਖਦੇ ਹਾਂ। ਸਾਡੇ ਕੋਲ ਅਜੇ ਕੋਈ ਕੰਪਲੇਂਟ ਆਈ ਨਹੀਂ ਕੋਈ ਇਹਦੇ ਬਾਰੇ।
ਕੀ ਕਾਰਵਾਈ ਕੀਤੀ ਜਾਊਗੀ?
ਜਿਵੇਂ ਵੀ ਕੰਪਲੇਂਟ ਆਉਂਦੀ ਉਸ ਹਿਸਾਬ ਨਾਲ ਕਾਰਵਾਈ।
ਸੁਤੰਤਰ ਨਗਰ ਦੇ ਵਿੱਚ ਹੋਏ ਪਰਿਵਾਰ ਦੇ ਉੱਤੇ ਹਮਲੇ ਨੂੰ ਲੈ ਕੇ ਇਸ ਮਾਮਲੇ ਸੰਬੰਧ ਟਿੱਬਾ ਥਾਣਾ ਐਸਐਚਓ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਗੱਲ ਆਖੀ ਗਈ ਹੈ ਕਿ ਸਾਹਮਣੇ ਜਿਹੜੀ ਹੈ ਜੋ ਕੁਝ ਵੀ ਹੈ, ਸੀਸੀਟੀਵੀ ਵੀ ਜੋ ਆਈ ਹੈ, ਸੋ ਸਰਦਾਰ ਤੇ ਜੋ ਵੀ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ। ਹਲੇ ਫਿਲਹਾਲ ਇਨਵੈਸਟੀਗੇਸ਼ਨ ਜਾਰੀ ਹੈ, ਸੋ ਪਰਿਵਾਰ ਨੂੰ ਵੀ ਇਨਸਾਫ ਦਿੱਤਾ ਜਾਊਗਾ। ਤਾਂ ਇੱਕ ਪਾਸੇ ਇਹ ਗੱਲ ਵੀ ਕਹੀ ਗਈ ਹੈ ਕਿ ਸਾਡੇ ਕੋਲ ਕੋਈ ਕੰਪਲੇਂਟ ਵੀ ਜਿਹੜੀ ਹੈ ਹਲੇ ਤੱਕ ਪਰਿਵਾਰ ਵੱਲੋਂ ਨਹੀਂ ਦਿੱਤੀ ਗਈ, ਪਰ ਉਸ ਏਰੀਆ ਦੇ ਵਿੱਚ ਵੀ ਉਹ ਗਏ ਸੀਗੇ, ਉੱਥੇ ਵੀ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ, ਪਰ ਉਹਨਾਂ ਵੱਲੋਂ ਇਹ ਗੱਲ ਵੀ ਮੀਡੀਆ ਅੱਗੇ ਰੱਖੀ ਗਈ ਹੈ ਕਿ ਜਦ ਜਲਦ ਤੋਂ ਜਲਦ ਉਹ ਬੰਦੇ ਜਿਹੜੇ ਫੜੇ ਜਾਣਗੇ, ਸੋ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ, ਉਹ ਵੀ ਮੀਡੀਆ ਨਾਲ ਜਿਹੜਾ ਰੂਬਰੂ ਕਰਾਇਆ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।